ਬਾਬਾ ਕਹਿੰਦੇ ਹਨ ਕਿ ਪਰਮਾਤਮਾ ਬਾਪ ਦੀ ਪੜ੍ਹਾਈ ਹੀ ਪਰਿਵਰਤਨ ਦੀ ਹੈ। ਆਪਣੇ ਆਪ ਨੂੰ ਸਰੀਰ ਦੀ ਬਜਾਏ ਆਤਮਾ ਸਮਝਣਾ। ਤੁਸੀਂ ਬੱਚਿਆਂ ਨੇ ਸਦਾ ਇਹ ਸਮਝਣਾ ਹੈ ਕਿ ਮੈਂ ਆਤਮਾ ਹਾਂ, ਵਿਸ਼ੇਸ਼ ਆਤਮਾ ਹਾਂ, ਸਧਾਰਨ ਨਹੀਂ ਹਾਂ। ਮੇਰੇ ਸਾਰੇ ਕਰਮ ਵਿਸ਼ੇਸ਼ ਹੋਣੇ ਚਾਹੀਦੇ ਹਨ। ਬੱਚੇ, ਐਸਾ ਪਰਿਵਰਤਨ ਉਦੋਂ ਹੀ ਸੰਭਵ ਹੈ ਜਦੋਂ ਤੁਸੀਂ ਸਿਮਰਨ ਸਰੂਪ ਵਿੱਚ ਰਹਿੰਦੇ ਹੋ। ਤੁਹਾਨੂੰ ਸਦਾ ਯਾਦ ਰਹੇ ਕਿ ਮੈਂ ਇੱਕ ਗੋਡਲੀ ਸਟੂਡੈਂਟ ਹਾਂ। ਮੈਂ ਦੇਵ ਲੋਕ ਵਿੱਚ ਜਾਣ ਵਾਲੀ ਸ਼੍ਰੇਸ਼ਠ ਆਤਮਾ ਹਾਂ। ਮੈਂ ਹੀ ਵਿਸ਼ਵ ਪਰਿਵਰਤਕ ਹਾਂ। ਜਦੋਂ ਤੁਸੀਂ ਸਿਮਰਨ ਸਰੂਪ ਅਵਸਥਾ ਵਿੱਚ ਰਹਿੰਦੇ ਹੋ, ਉਦੋਂ ਤੁਹਾਡੇ ਪੁਰਾਣੇ ਸੰਸਕਾਰ ਆਉਂਦੇ ਤਾਂ ਹਨ, ਪਰ ਤੁਹਾਡੇ ਉੱਤੇ ਭਾਰੀ ਨਹੀਂ ਹੁੰਦੇ। ਤੁਸੀਂ ਆਪਣੇ ਪੁਰਾਣੇ ਸੰਸਕਾਰਾਂ ਨੂੰ ਸੰਕਲਪਾਂ ਵਿੱਚ ਹੀ ਖਤਮ ਕਰ ਦਿੰਦੇ ਹੋ, ਵਾਚਾ ਕਰਮਣਾ ਤੱਕ ਨਹੀਂ ਆਉਣ ਦਿੰਦੇ। ਜਦੋਂ ਤੁਸੀਂ ਵਿਸਮ੍ਰਿਤ ਹੋ ਜਾਂਦੇ ਹੋ, ਤਦ ਤੁਹਾਡੇ ਪੁਰਾਣੇ ਸੰਸਕਾਰ ਆਪਣਾ ਕੰਮ ਕਰ ਜਾਂਦੇ ਹਨ, ਜਿਸ ਨਾਲ ਤੁਹਾਡੇ ਹਿਸਾਬ ਕਿਤਾਬ ਬਣ ਜਾਂਦੇ ਹਨ। ਬੱਚੇ, ਨਵਾਂ ਹਿਸਾਬ ਕਿਤਾਬ ਨਹੀਂ ਬਣਾਉਣਾ ਬੰਦ ਕਰਨਾ ਹੈ। ਤਦੋਂ ਹੀ ਤੁਸੀਂ ਆਪਣੇ ਪੁਰਾਣੇ ਹਿਸਾਬ ਕਿਤਾਬ ਨੂੰ ਫਿਨਿਸ਼ ਕਰਕੇ ਪ੍ਰਾਪਤੀਆਂ ਦਾ ਅਨੁਭਵ ਕਰ ਸਕੋਗੇ। ਬਸ ਇਸ ਲਈ ਆਪਣੇ ਆਪ ਤੇ ਧਿਆਨ ਦੀ ਲੋੜ ਹੈ। ਜਦੋਂ ਤੁਸੀਂ ਬੱਚੇ ਅੰਦਰ ਪਰਮਾਤਮਾ ਬਾਪ ਦੀ ਨੌਲੇਜ ਸਮਾ ਲੈਂਦੇ ਹੋ, ਤਦ ਤੁਸੀਂ ਨਵਾਂ ਹਿਸਾਬ ਕਿਤਾਬ ਨਹੀਂ ਬਣਾਉਂਦੇ ਅਤੇ ਜਦੋਂ ਤੁਹਾਡੇ ਅੰਦਰ ਬਾਪ ਦੀ ਯਾਦ ਸਮਾ ਜਾਵੇਗੀ, ਤਦ ਤੁਸੀਂ ਪਾਵਰਫੁਲ ਬਣ ਜਾਵੋਗੇ ਅਤੇ ਤੁਹਾਡੇ ਪੁਰਾਣੇ ਸੰਸਕਾਰ ਸੜ ਕੇ ਭਸਮ ਹੋ ਜਾਣਗੇ। ਉਦੋਂ ਹੀ ਤੁਸੀਂ ਬਾਪ ਸਮਾਨ ਗੁਣ ਸਰੂਪ ਅਤੇ ਸ਼ਕਤੀ ਸਰੂਪ ਬਣ ਸਕੋਗੇ। ਬੱਚੇ, ਬਾਪ ਦੀ ਪੜ੍ਹਾਈ ਦੀ ਇੱਕ ਇੱਕ ਪੁਆਇੰਟ ਨੂੰ ਬਰੀਕੀ ਨਾਲ ਸਮਝੋ ਅਤੇ ਉਸ ਨੂੰ ਆਪਣੇ ਜੀਵਨ ਵਿੱਚ ਅਪਲਾਈ ਕਰੋ। ਐਵੇਂ ਹੀ ਪੜ੍ਹ ਕੇ ਨਾ ਸਮਝੀ ਵਿੱਚ ਨਾ ਛੱਡ ਦਿਓ। ਜਿੰਨਾ ਤੁਸੀਂ ਬਾਪ ਪਰਮਪਿਤਾ ਪਰਮਾਤਮਾ ਦੀ ਸਮਝਾਣੀ ਨੂੰ, ਬਾਪ ਦੀ ਯਾਦ ਨੂੰ ਆਪਣੇ ਜੀਵਨ ਵਿੱਚ ਸਦਾ ਵਰਤਦੇ ਜਾਵੋਗੇ, ਓਨਾ ਹੀ ਤੁਹਾਡੀ ਸਫਲ ਤੁਹਾਨੂੰ ਸਫਲਤਾ ਮਿਲੇਗੀ। ਇਸ ਨਾਲ ਤੁਹਾਡੇ ਉਮੰਗ, ਉਤਸ਼ਾਹ ਅਤੇ ਖੁਸ਼ੀ ਵਧੇਗੀ। ਫਿਰ ਤਾਂ ਤੁਸੀਂ ਹਲਕੇ ਹੋ ਕੇ ਆਪਣੀ ਮੰਜ਼ਿਲ ਤੇ ਸਮੇਂ ਤੋਂ ਪਹਿਲਾਂ ਹੀ ਪਹੁੰਚ ਜਾਵੋਗੇ। ਪਰਮਾਤਮਾ ਬਾਪ ਦਾ ਇਸ ਤਰ੍ਹਾਂ ਆ ਕੇ ਪੜ੍ਹਾਉਣਾ, ਇਸ ਨੂੰ ਹਲਕੇ ਰੂਪ ਵਿੱਚ ਨਾ ਲਓ। ਜੋ ਇਸ ਦੀ ਮਹਾਨਤਾ ਨੂੰ ਸਮਝੇਗਾ, ਉਹ ਬਾਪ ਸਮਾਨ ਬਣ ਸਕੇਗਾ, ਨਹੀਂ ਤਾਂ ਉਹ ਹੋਰ ਆਤਮਾ ਦੀ ਤਰ੍ਹਾਂ ਵੱਧ ਪਸ਼ਚਾਤਾਪ ਦੀ ਅੱਗ ਵਿੱਚ ਸੜੇਗਾ। ਇਹੀ ਉਸ ਦੀ ਕਲਪ ਕਲਪ ਦੀ ਬਾਜੀ ਬਣ ਜਾਵੇਗੀ। ਅੱਛਾ, Behad ਕੇ ਬੇਹੱਦ ਦੀ ਪਰਮ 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 ਮਹਾਸ਼ਾਂਤੀ ਹੈ, ਮਹਾਸ਼ਾਂਤੀ ਹੈ, ਮਹਾਸ਼ਾਂਤੀ।